ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਮੈਂ ਅੰਬੀਆਂ ਦਾ ਸ਼ਰਬਤ ਬਣਾ ਕੇ ਦਿਖਾਉਂਗੀ। ਥੋੜ੍ਹੀਆਂ ਮੈਂ ਅੰਬੀਆਂ ਖੱਟੀਆਂ, ਥੋੜ੍ਹੀਆਂ ਮਿੱਠੀਆਂ ਲਈਆਂ ਹੋਈਆਂ। ਆ ਦੇਖੋ, ਮੈਂ ਪੰਜ ਅੰਬੀਆਂ ਲਈਆਂ, ਇਹਦਾ ਮੈਂ ਸ਼ਰਬਤ ਬਣਾ ਕੇ ਦਿਖਾਉਂਗੀ ਤੁਹਾਨੂੰ ਕਿਸ ਤਰ੍ਹਾਂ ਬਣਾਈਦਾ ਹੈ। ਇਹ ਪੇਟ ਦੇ ਵਿੱਚ ਗਰਮੀ ਪਈ ਹੋਵੇ, ਗਰਮੀਆਂ 'ਚ ਕਈਆਂ ਦੇ ਗਰਮੀ ਪੈ ਜਾਂਦੀ ਆ ਤੇ ਕਈਆਂ ਦੇ ਗਲਾ ਖਰਾਬ ਹੋ ਜਾਂਦਾ ਗਰਮੀ ਦੇ ਮੌਸਮ, ਜਦੋਂ ਮੌਸਮ ਚੇਂਜ ਹੁੰਦਾ ਹੈ, ਗਲੇ 'ਚ ਖਰਾਸ਼ ਹੁੰਦੀ, ਖਾਂਸੀ ਆਉਂਦੀ ਆ, ਉਹਦੇ ਲਈ ਇਹ ਸ਼ਰਬਤ ਬਹੁਤ ਵਧੀਆ ਆ। ਤੁਸੀਂ ਵੀ ਬਣਾ ਕੇ ਜ਼ਰੂਰ ਦੇਖਣਾ। ਆ ਦੇਖੋ, ਇਹਨਾਂ ਨੂੰ ਅੰਬੀਆਂ ਨੂੰ ਪਹਿਲੋਂ ਲੈ ਲੈਣਾ। ਮੈਂ ਪੰਜ ਅੰਬੀਆਂ ਲਈਆਂ, ਇਹਨਾਂ ਨੂੰ ਛਿੱਲ ਲੈਣਾ, ਉੱਪਰੋਂ ਛਿਲਕਾ ਉਤਾਰ ਦੇਣਾ। ਮੈਂ ਥੋੜ੍ਹੀਆਂ ਖੱਟੀਆਂ, ਥੋੜ੍ਹੀਆਂ ਮਿੱਠੀਆਂ ਲਈਆਂ ਅੰਬੀਆਂ, ਤੁਸੀਂ ਆਪਣੇ ਹਿਸਾਬ ਨਾਲ ਦੇਖ ਲੈਣਾ। ਕਈ ਜ਼ਿਆਦਾ ਖੱਟਾ ਪਸੰਦ ਕਰਦੇ, ਥੋੜ੍ਹੀਆਂ ਖੱਟੀਆਂ, ਥੋੜ੍ਹੀਆਂ ਮਿੱਠੀਆਂ ਅੰਬੀਆਂ। ਥੋੜ੍ਹੀਆਂ ਖੱਟੀਆਂ ਮਿੱਠੀਆਂ ਲਓਗੇ, ਸ਼ਰਬਤ ਬਹੁਤ ਟੇਸਟੀ ਬਣੇਗਾ, ਖੱਟਾ ਮਿੱਠਾ। ਹੁਣ ਪਤੀਲਾ ਲੈ ਕੇ ਇੱਕ ਵਿੱਚ ਦੋ ਗਲਾਸ ਪਾਣੀ ਦੇ ਪਾ ਦੇਣੇ। ਇਹ ਜਾਂ ਜਿਹੜੇ ਅੰਬੀਆਂ ਕੱਟੀਆਂ ਹੋਈਆਂ ਨਾ ਅੰਬ, ਇਹਨਾਂ ਨੂੰ ਵਿੱਚ ਪਾ ਦੇਣਾ। ਇਹਨਾਂ ਨੂੰ ਰਿੱਝਣ ਦੇਣਾ, ਇੱਕ ਦੋ ਉਬਾਲੇ ਆ ਜਾਣ, ਇਹਨਾਂ ਨੂੰ ਬੰਦ ਕਰ ਦੇਣਾ ਗੈਸ। ਹੁਣ ਜਿਹੜੇ ਅੰਬਾਂ ਨੂੰ ਉਬਾਲਿਆ ਹੋਇਆ ਸੀ, ਠੰਡੇ ਹੋ ਚੁੱਕੇ ਹਨ। ਇਹਨਾਂ ਨੂੰ ਜੱਗ ਦੇ ਵਿੱਚ ਪਾ ਕੇ ਮਿਕਸੀ ਗ੍ਰਾਈਂਡ ਕਰ ਲੈਣਾ ਇਹਨਾਂ ਨੂੰ। ਜ਼ਿਆਦਾ ਦੋ ਵਾਰੀ ਕਰਕੇ ਪਾਉਣਾ। ਮਿਕਸੀ 'ਚ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ। ਹੁਣ ਇਹਨੂੰ ਕਿਸੇ ਪਤੀਲੇ ਵਿੱਚ ਕੱਢ ਲਿਆ। ਵਿੱਚ ਮੈਂ ਖੰਡ ਪਾ ਦੇਣ ਲੱਗੀ ਹਾਂ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਖੰਡ ਲੈਣੀ। ਇਹ 'ਚ ਮੈਂ ਛੋਟੀ ਡੇਢ ਕੌਲੀ ਲਈ ਖੰਡ ਦੀ। ਵਿੱਚ ਇਹਦੇ ਵਿੱਚ ਖੰਡ ਪਾ ਦਿਓ, ਥੋੜ੍ਹਾ ਜਿਹਾ ਕਾਲਾ ਨਮਕ, ਅੱਧਾ ਚਮਚ ਕਾਲਾ ਕਾਲਾ ਨਮਕ, ਅੱਧਾ ਚਮਚ ਕਾਲੀ ਮਿਰਚ।
ਇੱਕ ਚਮਚ ਵਿੱਚ ਛੋਟੀ ਇਲਾਚੀ ਪਾਉਣੀ ਹੈ, ਇੱਕ ਚਮਚ ਛੋਟੀ ਇਲਾਚੀ। ਛੋਟੀ ਇਲਾਚੀ ਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਹੈ। ਕਾਲਾ ਨਮਕ, ਕਾਲੀ ਮਿਰਚ, ਛੋਟੀ ਇਲਾਚੀ ਵਿੱਚ ਖੰਡ ਪਾ ਕੇ ਇਹਨੂੰ ਦੋ ਤਿੰਨ ਉਬਾਲੇ ਦਵਾਉਣੇ ਆ। ਜਦੋਂ ਖੰਡ ਵਿੱਚ ਮਿਲਟ ਹੋ ਜਾਵੇ, ਪੂਰੀ ਤਰ੍ਹਾਂ ਘੁਲ ਜਾਵੇ, ਫਿਰ ਇਹਨੂੰ ਬੰਦ ਕਰ ਦੇਣਾ। ਇਹਨੂੰ ਕਿਸੇ ਬੋਤਲ ਵਿੱਚ ਤੁਸੀਂ ਪਾ ਕੇ, ਠੰਡਾ ਹੋ ਕੇ ਬੋਤਲ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਸਕਦੇ ਹੋ। ਰੋਜ਼ ਇੱਕ ਗਲਾਸ ਪੀਸ ਪੀਓ, ਤੁਹਾਡਾ ਗਲਾ ਬਿਲਕੁਲ ਠੀਕ ਹੋ ਜਾਏਗਾ। ਵਿੱਚ ਕਾਲਾ ਲੂਣ, ਜਿਹੜੀ ਕਾਲੀ ਮਿਰਚ ਪਾਈ ਆ, ਤੁਹਾਡਾ ਗਲਾ, ਖਾਂਸੀ ਆਉਂਦੀ ਹੋਵੇ, ਪੇਟ ਖਰਾਬ ਹੋਵੇ, ਪੇਟ 'ਚ ਗਰਮੀ ਹੋਵੇ, ਇਹਦੇ ਨਾਲ ਬਿਲਕੁਲ ਠੀਕ ਹੋ ਜਾਏਗਾ। ਥੋੜ੍ਹਾ ਜਿਹਾ ਦਾ ਸ਼ਰਬਤ ਪਾ ਲਓ ਵਿੱਚ, ਥੋੜ੍ਹਾ ਜਿਹਾ ਠੰਡਾ ਪਾਣੀ। ਘੋਲ ਕੇ ਪੀ ਪੀ ਕੇ ਤੁਹਾਨੂੰ ਕੀ ਟੇਸਟੀ ਬਣਿਆ। ਹੂੰ ਬਹੁਤ ਟੇਸਟੀ ਬਣਿਆ ਜੀ, ਖੱਟਾ ਮਿੱਠਾ, ਬਹੁਤ ਸਵਾਦ ਹੈ। ਵਿੱਚ ਕਾਲੀ ਮਿਰਚ, ਜਿਹੜਾ ਕਾਲਾ ਲੂਣ ਪਾਇਆ ਨਾ, ਛੋਟੀ ਇਲਾਚੀ, ਉਹਦੇ ਨਾਲ ਬਹੁਤ ਟੇਸਟ ਵਧੀਆ ਆਇਆ ਇਹਦਾ, ਬਹੁਤ ਸਵਾਦ। ਤੁਸੀਂ ਵੀ ਬਣਾ ਕੇ ਦੇਖਣਾ, ਤੁਹਾਨੂੰ ਬਹੁਤ ਪਸੰਦ ਆਏਗਾ। ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਕਮੈਂਟ ਕਰਨਾ ਕਿਸ ਤਰ੍ਹਾਂ ਦਾ ਤੁਹਾਨੂੰ ਵੀਡੀਓ ਲੱਗੀ ਹੈ। ਇਹਨੂੰ ਬਣਾ ਕੇ ਜ਼ਰੂਰ ਦੇਖਣਾ। Thank you, ਸਤਿ ਸ਼੍ਰੀ ਅਕਾਲ।